ਸਰਕਾਰ ਨੇ ਜਿਹੜਾ ਇੰਟਰਨੈਟ ਬੰਦ ਕੀਤਾ, ਇਹਦੇ ਨਾਲ ਬਹੁਤ ਵੱਡੀ ਪਰੇਸ਼ਾਨੀ ਹੈ ਜਿਹੜੀ ਉਹ ਆਮ ਪਬਲਿਕ ਨੂੰ ਆ ਰਹੀ ਹੈ, ਕਿਉਂਕਿ ਬਰੋਡਬੈਂਡ ਦੇ ਨਾਲ ਜਿਹੜੇ ਪੂਰਾ ਜਿਹੜਾ ਸਾਰਾ ਵਪਾਰ ਦਾ ਦਾਰੋਮਦਾਰ ਹੈ ਉਹ ਚੱਲਦਾ ਹੈ, ਅਤੇ ਇੰਟਰਨੈਟ ਸੁਵਿਧਾ ਹੈ ਜਿਹੜੀ ਉਹਦੇ ਨਾਲ ਬੈਂਕ, ਸਕੂਲ ਸਭ ਕੰਮ ਹੈ ਜਿਹੜਾ ਔਨਲਾਈਨ ਹੈ, ਉਹ ਬਿਲਕੁਲ ਜਿਹੜਾ ਪਾਤੜਾਂ ਏਰੀਏ ਦੇ ਵਿੱਚ ਠੱਪ ਹੋਇਆ ਪਿਆ, ਅਤੇ ਬੜੀ ਵੱਡੀ ਮੁਸ਼ਕਲ ਹੈ ਜਿਹੜੀ ਉਹ ਆਮ ਪਬਲਿਕ ਨੂੰ ਆ ਰਹੀ ਹੈ। ਇੱਥੇ ਪੇਮੈਂਟਾਂ ਦਾ ਟ੍ਰਾਂਜੈਕਸ਼ਨ ਨੇ ਉਹ ਸਾਰੀਆਂ ਜਿਹੜੀਆਂ ਰੁਕੀਆਂ ਪਈਆਂ ਨੇ। ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦਾ ਬਹੁਤ ਸਾਰਾ ਕੰਮ ਹੈ ਜਿਹੜਾ ਉਹ ਬੋਰਡਾਂ ਦੇ ਵਿੱਚ ਔਨਲਾਈਨ ਹੁੰਦਾ ਹੈ, ਅਤੇ ਇਸ ਤਰ੍ਹਾਂ ਹੀ ਐਜੂਕੇਸ਼ਨ ਵਿਭਾਗ ਦੇ ਜਿੰਨੀਆਂ ਵੀ ਸਾਈਟਸ ਨੇ, ਮਾਰਕਸ ਅਪਲੋਡ ਕਰਨੇ ਹੁੰਦੇ ਆ, ਅਸੈਸਮੈਂਟ ਜਾ ਰਹੀ ਹੈ ਬੱਚਿਆਂ ਦੀ, ਕਿਉਂਕਿ ਇਮਤਿਹਾਨ ਬਿਲਕੁਲ ਸ਼ੁਰੂ ਸ਼ੁਰੂ ਨੇ ਅਤੇ ਕੱਲ੍ਹ ਤੋਂ ਜਿਹੜਾ ਦਸਵੀਂ ਅਤੇ ਪਲੱਸ ਟੂ ਦਾ ਜਿਹੜਾ ਇਮਤਿਹਾਨ ਸ਼ੁਰੂ ਹੋਣ ਜਾ ਰਿਹਾ, ਉਹਦੇ 'ਚ ਵੀ ਬਹੁਤ ਸਾਰਾ ਕੰਮ ਹੈ ਜਿਹੜਾ ਔਨਲਾਈਨ ਹੈ, ਵੱਖ-ਵੱਖ ਐਪਸ ਨੇ, ਉਹ ਸਾਰਾ ਕੁਛ ਜਿਹੜਾ ਹੈ ਬੜੀ ਵੱਡੀ ਜਿਹੜੀ ਹੈ ਉਹ ਦਿੱਕਤ ਵਿਦਿਆਰਥੀਆਂ ਨੂੰ ਅਤੇ ਆਮ ਮਾਪਿਆਂ ਨੂੰ ਜਿਹੜੀ ਆ ਉਹ ਆਉਣ ਵਾਲੀ ਹੈ, ਅਤੇ ਅਧਿਆਪਕ ਸਾਹਿਬਾਨ ਵੀ, ਸਕੂਲ ਵੀ ਇਸ ਚੀਜ਼ ਦੇ ਨਾਲ ਅਫੈਕਟਡ ਹੋ ਰਹੇ ਹੈ। ਅਤੇ ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਬਰੋਡਬੈਂਡ ਹੈ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਚਾਲੂ ਕੀਤਾ ਜਾ ਸਕੇ, ਤਾਂ ਕਿ ਆਮ ਲੋਕਾਂ ਨੂੰ ਕੋਈ ਅਸੁਵਿਧਾ ਹੈ ਜਿਹੜੀ ਉਹ ਕੋਈ ਪਰੇਸ਼ਾਨੀ ਹੈ ਜਿਹੜੀ ਉਹਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।